ਅੱਜ ਪਿੰਡ ਖੁਦਾਈਪੁਰ ਵਿੱਚ ਸਾਲਾਨਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ ਜਿਸ ਵਿੱਚ ਬਤੌਰ ਜੀਪ ਕੈਂਸਟ ਸਾਬਕਾ ਵਿਧਾਇਕ ਜੋਗਿੰਦਰ ਪਾਲ ਜੀ ਪਹੁੰਚੇ ਨੌਜਵਾਨ ਪਿੰਡ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਖੇਡਾਂ ਨੂੰ ਲਈ ਪ੍ਰੇਰਿਤ ਕੀਤਾ ਅਤੇ ਲਗਾਤਾਰ ਪਿੰਡਾਂ ਦੇ ਵਿੱਚ ਖੇਡ ਮੇਲੇ ਦੌਰਾਨ ਸਾਬਕਾ ਵਿਧਾਇਕ ਜੋਗਿੰਦਰ ਪਾਲ ਮਹਿਮਾਨ ਵਜੋਂ ਸ਼ਿਰਕਤ ਕਰਦੇ ਹੋਏ ਨਜ਼ਰ ਆਉਂਦੇ ਹਨ ਇਹ ਲੋਕਾਂ ਦੇ ਦਿਲ ਵਿੱਚ ਉਨ੍ਹਾਂ ਲਈ ਪਿਆਰ ਦਰਸਾਉਂਦਾ ਹੈ ਕਿ ਲੋਕ ਉਨ੍ਹਾਂ ਨੂੰ ਕਿੰਨਾ ਪਿਆਰ ਕਰਦੇ ਹਨ ਅਤੇ ਉਹ ਵੀ ਆਪਣੀ ਸਿਹਤ ਦਾ ਖਿਆਲ ਨਾ ਰੱਖਦੇ ਹੋਏ ਲੋਕਾਂ ਦੇ ਇੱਕ ਸੱਦੇ ਤੇ ਆਪਣੀ ਪਿਆਰੀ ਜਨਤਾ ਵਿੱਚ ਪਹੁੰਚ ਜਾਂਦੇ ਹਨ ਇਸ ਲਈ ਹੁਨਾ ਦਾ ਕਹਿਣਾ ਹੈ ਕਿ ਮੇਰਾ ਹਲਕਾ ਮੇਰਾ ਪਰਿਵਾਰ ਬਣੇ ਰੋ ਸਾਡੇ ਨਾਲ ਤੇ ਦਿੱਗਰੋ ਪੰਜਾਬ ਜੇਕੇ ਨਿਊਜ਼ ਆ ਰਿਹਾ ਤੋਂ ਡਿਵੈਲਪ ਕੀ ਕਹਿਣਾ ਚਾਹਦੇ ਹੋ ਇਹ ਸਰ ਜੈਤਪੁਰ ਤੇ ਖੁਦਾਈਪੁਰ ਜਿਹੜਾ ਯੂਥ ਕਲੱਬ ਆ ਦੋਨਾਂ ਵੱਲੋਂ ਦੋਨਾਂ ਵੱਲੋਂ ਟੂਰਨਾਮੈਂਟ ਕਰਵਾਇਆ ਜਾ ਰਿਹਾ ਇਹ ਇਹਨਾਂ ਦਾ ਚੌਥਾ ਟੂਰਨਾਮੈਂਟ ਟੂਰਨਾਮੈਂਟ ਹਰ ਬਾਰ ਦੀ ਤਰ੍ਹਾਂ ਨਿਖਰ ਕੇ ਟੂਰਨਾਮੈਂਟ ਬਾਹਰ ਆ ਰਿਹਾ ਤੁਸੀਂ ਦੇਖਿਆ ਹੀ ਹੋਏਗਾ ਜਿਵੇਂ ਅੱਜ ਟੂਰਨਾਮੈਂਟ ਹੋਇਆ ਹੈ ਸ਼ਾਇਦ ਹੀ ਪੂਰੇ ਇਲਾਕੇ ਵਿੱਚ ਸਰਦੀ ਇਲਾਕੇ ਵਿੱਚ ਕਦੀ ਇਦਾਂ ਦਾ ਟੂਰਨਾਮੈਂਟ ਹੋਇਆ ਹੋਵੇ ਔਰ ਬਹੁਤ ਵਧੀਆ ਸਜਜੇ ਦੇਕਰ ਨਾਲ ਸਾਰੇ ਜਿਹੜੇ ਯੂਥ ਦੇ ਮੁੰਡੇ ਆ ਇਹ ਟੂਰਨਾਮੈਂਟ ਕਰਾ ਰਹੇ ਆ ਦੋਨੋਂ ਪਿੰਡਾਂ ਦੇ ਯੂਥ ਜਿਹੜੇ ਆ ਰਲ ਕੇ ਟੂਰਨਾਮੈਂਟ ਕਰਵਾਉਂਦੇ ਆ ਔਰ ਬਹੁਤ ਵਧੀਆ ਤੁਹਾਡੇ ਸਾਹਮਣੇ ਟੂਰਨਾਮੈਂਟ ਹੋ ਰਿਹਾ ਹੈ। ਬਹੁਤ ਵਧੀਆ ਕਬੱਡੀਆਂ ਕਰਵਾਈਆਂ ਗਈਆਂ, ਲੇਡੀਜ਼ ਵੀ ਸੀਗੇ ਕਹਿੰਦੇ ਆ। ਲੇਡੀਜ਼ ਕਬੱਡੀ ਕਰਵਾਈ ਗਈ ਆ, 올ਡ ਅਜ ਕਬੱਡੀ ਕਰਵਾਈ ਆ, ਯੂਥ ਦੀ ਕਬੱਡੀ ਹੁਣ ਤੁਹਾਡੇ ਸਾਹਮਣੇ ਫਾਈਨਲ ਹੋ ਰਿਹਾ। ਤੁਸੀਂ ਦੇਖ ਰਹੇ ਹੋਗੇ ਕਿ ਕਿੱਡਾ ਵਧੀਆ ਟੂਰਨਾਮੈਂਟ ਆ ਸਾਰੇ ਮਾਲਵਾ ਦੀ ਟੀਮਸ, ਬਾਹਰ ਦੀਆਂ ਟੀਮਾਂ ਨਾਲ ਬੜਾ ਅੱਛੇ ਤਰੀਕੇ ਨਾਲ ਜਿਹੜਾ ਟੂਰਨਾਮੈਂਟ ਹੋ ਰਿਹਾ ਸਾਰੇ ਯੂਥ ਨਸ਼ੇ ਤੋਂ ਪਿਛੇ हट ਕੇ ਇਦਾਂ ਆਪਣੇ ਆਪ ਨੂੰ ਵਾਦਾ ਕਰਨ ਜੀ ਵੱਡੀ ਟੂਰਨਾਮੈਂਟ ਕਰਾਇਆ ਗਿਆ ਸਰਹੱਦੀ ਇਲਾਕੇ ਦੇ ਵਿੱਚ ਦੇਖਿਆ ਜੀ ਜ਼ਿਆਦਾਤਰ ਜਿਹੜੇ ਸ਼ਹਿਰਾਂ ਦੇ ਵਿੱਚ ਇਦਾਂ ਦੇ ਟੂਰਨਾਮੈਂਟ ਹੁੰਦੇ ਸੀਗੇ ਕੁੜੀਆਂ ਨੇ ਵੀ ਇੱਥੇ ਕਬੱਡੀ ਖੇਡੀ ਆ ਬਜ਼ੁਰਗ ਦੇਖਿਆ ਹਾਂ ਜਿਹੜੇ 75 ਸਾਲ ਦੇ ਕਰੀਬ ਹੋਣਗੇ ਉਹ ਵੀ ਕਬੱਡੀ ਖੇਡਦੇ ਕੀ ਕਹਿਣਾ ਚਾਹੁੰਦੇ ਹੋ ਤੁਹਾਨੂੰ ਜੀ ਮੈਨੂੰ ਤੇ ਅੱਜ ਬੜੀ ਸੰਤੁਸ਼ਟੀ ਤੇ ਬੜਾ ਮਜ਼ਾ ਵੀ ਆਇਆ ਹੈ ਕਿ ਸਾਡੇ ਸਰਹੱਦੀ ਇਲਾਕੇ ਦੇ ਵਿੱਚ ਜਾਦਵਰ ਜੰਪੁਰਾ ਜਾਦਵਰ ਖਲਾਈ ਜਾਦਵਰ ਤੋਂ ਖੁਦਾਈ ਕੋਈ ਜੂਤ ਕਲੱਬ ਨਹੀਂ ਬਹੁਤ ਵਧੀਆ ਸ਼ਲਾਗਾ ਜੋ ਕਦਮ ਚੁੱਕੇ ਅੱਜ ਇੱਕ ਕਬੱਡੀ ਕਰਾਈ ਹੈ ਜਿਹਦੇ ਵਿੱਚ ਲੜਕਿਆਂ ਨੇ ਇਸ ਸਾਲ ਆ ਜਿਹਦੇ ਵਿੱਚ 75 ਸਾਲ ਦੇ ਬਜ਼ੁਰਗਾਂ ਨੇ ਇਸ ਸਾਲ ਆ ਜਿਹਦੇ ਵਿੱਚ ਨੌਜਵਾਨਾਂ ਨੇ ਇਸ ਸਾਲ ਆ ਕਿੰਨੇ ਆਪਣੇ ਵੱਲੋਂ ਆਪਣੇ ਆਪਣੇ ਬਾਡੀ ਨਾਲ ਪਾਈ ਸੋਰਾਂ ਦੇ ਸਾਡੇ ਜਿੰਨੇ ਵੀ ਸਾਡੇ ਇਸ ਕਮੇਟੀ ਦੇ ਮੈਂਬਰਾਂ ਮੈਂ ਬਾਬੇ ਨਾਨਕ ਅਗੇ ਅਰਜ਼ਾਸ ਕਰਦਾ ਬੇਨਤੀ ਕਰਦਾ ਰੋਸਨਾ ਕਰਦਾ ਕਿ ਸਾਡੀ ਇਸ ਕਮੇਟੀ ਉਤੇ ਮੇਰ ਪਰਿਆ ਹਤਰਵੇ ਇਹ ਦਿਨ ਦੁਗਲੇ ਤੇ ਚਾਰ ਚੁੰਨੀ ਫਰਕੀ ਕਰਨ ਇਹ ਮੇਰੀ ਕਾਮਨਾ ਹੈ ਅੱਜ ਮੈਂ ਸੰਦੇਸ਼ ਇਹ ਦਿਨਾ ਚਾਹਨਾ ਜਿੰਨੇ ਵੀ ਲੋਕੀ ਆਇਆ ਦੂਰ ਦੂਰ ਤੋਂ ਲੋਕੀ ਆਇਆ ਉਹਨਾਂ ਕੋ ਮੇਰੀ ਬੇਨਤੀ ਹੈ ਨੌਜਵਾਨਾਂ ਕੋ ਬੇਨਤੀ ਹੈ ਤੁਸੀਂ ਦੇਖਿਆ ਬੱਚੇ ਨਹੀਂ ਖੇਡਦੇ ਨੌਜਵਾਨ ਨਹੀਂ ਖੇਡਦੇ ਬਜ਼ੁਰਗ ਨਹੀਂ ਖੇਡਦੇ ਇਹਨਾਂ ਨੂੰ ਦੇਖ ਕੇ ਜਿਹੜੇ ਕੋਈ ਮਾੜੇ ਮੋਟੇ ਪੰਜ ਪੰਜ ਹਜ਼ਾਰ ਮੋਟੇ ਮਾੜੇ ਵੀ ਉਹਨਾਂ ਨੂੰ ਚਾਹੀਦਾ ਹੈ ਕਿ ਇਹ ਬਜ਼ੁਰਗਾਂ ਦੇਖ ਕੇ ਤੁਸੀਂ ਵੀ ਆਪਣੀ ਸਿਹਤ ਠੀਕ ਰੱਖੋ ਮੈਨੂੰ ਬਹੁਤ ਖੁਸ਼ੀ ਹੋਈ ਇਹ 75 ਸਾਲ ਦੇ ਬਜ਼ੁਰਗ ਕਬੱਡੀ ਖੇਡ ਰਹੇ ਹਨ ਪਰ ਨੌਜਵਾਨ ਇਸ ਤਰ੍ਹਾਂ ਨਹੀਂ ਖੇਡ ਸਕਦੇ ਜਿਸ ਵਾਂਗ ਖੇਡ ਰਹੇ ਕੁਝ ਕਰਕੇ ਮੈਂ ਸਾਰੇ ਤੋਂ ਬੇਨਤੀ ਕਰਦਾ ਜਿੱਥੇ ਖੇਡਣਾ ਜ਼ਰੂਰੀ ਹੈ ਉੱਥੇ ਪੜ੍ਹਨਾ ਜ਼ਰੂਰੀ ਹੈ ਜਿੱਥੇ ਪੜ੍ਹਨਾ ਜ਼ਰੂਰੀ ਹੈ ਉਤੇ ਆਪਣੇ ਮਾਪਿਆਂ ਦੀ ਸੇਵਾ ਕਰਨੀ অতি ਜ਼ਰੂਰੀ ਹੈ ਔਰ ਖਾਸ ਤੌਰ ਤੇ ਵੱਡਿਆਂ ਦਾ ਮਾਨ ਸਤਕਾਰ ਕਰਨਾ ਜਿਹੜਾ ਉਹ ਬਹੁਤ ਜ਼ਰੂਰੀ ਹੈ ਬਹੁਤ ਬਹੁਤ ਮੇਰੇ ਵੱਲੋਂ ਇਸ ਕਲਾਬ ਨੂੰ ਮੁਬਾਰਕ ਹੈ ਫਿਰ ਮੈਂ ਬਾਬੇ ਨਾਨਕ ਦੇ ਅਰਦਾਸ ਕਰਦਾ ਇਸ ਕਮੇਟੀ ਦੇ ਉਤੇ ਮੇਰੇ ਪਰ ਆਕਰਮੇ ਆ ਸਾਰੀ ਇਹ ਕਮੇਟੀ ਜੰਦੂਗਲੀ ਤਰਾ ਚੁੰਗਲੀ ਕੁੱਤਕੀ ਕਰੇ ਇਹ ਮੇਰੀ ਅਰਦਾਸ ਹੈ